ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਲੋਪੋ ਗਹਿਰੀ ਦੇ ਨਾਲ ਰਹਿ ਜਾਂਦਾ ਇਹ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ। ਤਹਿਸੀਲ ਇਸ ਪਿੰਡ ਨੂੰ ਗੁਰੂ ਸਾਹਿਬ ਮੰਡੀ ਪੈ ਜਾਂਦੀ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗੱਭਣ ਵਹਿੜਾਂ ਦਿਖਾਉਣੀਆਂ, ਇੱਕ ਤਾਂ ਤੋਕੜ ਗੱਭਣ ਤੇ ਦੂਜੀ ਅੱਠ ਕੁ ਮਹੀਨਿਆਂ ਦੀ ਗੱਭਣ ਦੁੱਧੋਂ ਡਰਾਈ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕੀ ਹਾਲ ਚਾਲ ਆ?
ਵਧੀਆ ਬਾਈ, ਅੱਜ ਸੁਣਾਓ।
ਬਾਈ ਜੀ ਆਪਣਾ ਨਾਂ ਦੱਸਿਓ।
ਨਾਂ ਕੁਲਜੀਤ ਸਿੰਘ ਜੀ, ਪਿੰਡ ਲੈਪੋ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆਪਣਾ ਨੰਬਰ ਦੱਸ ਦਿਓ ਬਾਈ ਜੀ।
ਪਚਾਨਵੇਂ ਨੌ ਇੱਕੀ ਚੌਂਤੀ ਇੱਕ ਸੌ ਉੱਨੀ ਜੀ।
ਪਚਾਨਵੇਂ ਨੌ ਸੌ ਇੱਕੀ ਚੌਂਤੀ ਇੱਕ ਸੌ ਉੱਨੀ।
ਹਾਂਜੀ।
ਤੇ ਆਪਣੇ ਕੋਲ ਦੋ ਵੈੜਾਂ ਵਿਕਾਊ ਹੈ ਜੀ।
ਹਾਂਜੀ ਹਾਂਜੀ। ਇਹ ਜ
ਇਹ ਜਿਹੜੀ ਜਰਸੀ ਕ੍ਰਾਸ ਆ ਇਹਦੇ ਬਾਰੇ ਦੱਸਿਓ ਜੀ।
ਇਹ ਸੱਤਾਂ ਮਹੀਨੇ ਦੀ ਗੱਭਣ ਹੈ ਜੀ ਤੇ ਸੱਤ ਕਿਲੋ ਦੁੱਧ ਦੀ ਆਪਣੀ ਗਰੰਟੀ ਹੈ ਇਸ ਟਾਈਮ।
ਠੀਕ ਹੈ ਜੀ। ਸੱਤ ਕਿਲੋ ਦੁੱਧ ਆ ਤੇ ਸੱਤਾਂ ਮਹੀਨੇ ਦੇ ਗੱਭਣ।
ਹਾਂਜੀ ਹਾਂਜੀ।
ਠੀਕ ਹੈ ਜੀ।
ਆਪਣੀ ਚੈੱਕ ਪਾਸ ਹੈ ਜੀ, ਜੇ ਅਗਰ ਚੈੱਕ ਕਰਾ ਕੇ ਤਸੱਲੀ ਕਰਕੇ ਲੈ ਆਏ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ। ਵੈਸੇ ਸੀਲ ਸਲਾਗਾ ਬਾਈ ਜੀ?
ਹਾਂਜੀ ਹਾਂਜੀ, ਵਧੀਆ ਸੀਲ ਲੱਗ ਜੀ ਕੋਈ।
ਕਿੰਨਵਾਂ ਸੂਆ ਇਹ ਬਾਈ?
ਇਹ ਦੂਜਾ ਸੂਆ ਸੂਈ, ਤੀਜੇ ਹਫ਼ਤੇ ਗੱਭਣ ਜੀ।
ਤੀਜੇ ਵਾਸਤੇ ਗੱਭਣ ਤੇ ਮਗਰ ਬੱਚਾ ਵੱਛਾ ਜੀ।
ਹਾਂਜੀ ਹਾਂਜੀ, ਇਹ ਵੱਛੇ ਤੇ ਮਿਲਦੀ ਜੀ।
ਆਹ ਵੱਛੇ ਤੇ ਮਿਲਦੀ ਹੈ ਬਾਈ।
ਹਾਂਜੀ
ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦੇਣਾ, ਜਰਸੀ ਕ੍ਰਾਸ ਚ ਪੈਂਦੀ ਆ ਤੇ ਛੋਟਾ ਛੋਟਾ ਸਿੰਗ ਆ ਦੋਸਤੋ ਤੇ ਥਣ ਹਵਾਨੇ ਦੀ ਸਾਫ਼ ਆ।
ਹਾਂਜੀ।
ਦਿਖਾ ਦਿੰਨੇ ਤੁਹਾਨੂੰ ਥਣ ਹਵਾਨਾ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਤੋੜ ਕੇ ਵੀ ਦਿਖਾਵਾਂਗੇ। ਹੁਣ ਇਹ ਚੋਈ ਆ ਬਾਈ ਜੀ?
ਨਹੀਂ ਨਹੀਂ, ਚੋਣੀ ਹੈ ਜੀ।
ਠੀਕ ਆ ਜੀ। ਲਓ ਵੀ ਥਣਾਂ ਦੀ ਬਿਲਕੁਲ ਸਾਫ਼ ਆ, ਥੋੜਾ ਜਿਹਾ ਗੋਹੇ ਨਾਲ ਲਿਬੜੀ ਆ, ਕੋਈ ਚੱਕਰ ਵਾਲੀ ਗੱਲ ਨਹੀਂ ਵੈਸੇ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਸੱਤ ਲੀਟਰ ਹੀ ਦੁੱਧ ਆ ਬਾਈ, ਦੋਨੇ ਟਾਈਮ ਮਿਲਦੀ ਆ ਤੇ ਸੀਲ ਸਲਾਗਾ ਵੱਛੇ ਤੇ ਮਿਲਦੀ ਆ। ਮੋੜ ਲਓ ਬਾਈ। ਤੇ ਮੁੱਲ ਬਾਈ ਜੀ ਉਹਦਾ ਕੀ ਆ ਜਰਸੀ ਵੈੜ ਦਾ?
ਜਰਸੀ ਦਾ ਜੀ ਮੁੱਲ ਚਾਲੀ ਹਜ਼ਾਰ ਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਫੁੱਲ ਜੀ।
ਠੀਕ ਆ ਜੀ। ਠੀਕ ਆ ਬਾਈ ਜੀ। ਇਸ ਤੋਂ ਇਲਾਵਾ ਬਾਈ ਆ ਜਿਹੜੀ ਵੈੜ ਆ ਇਹ ਕਿੰਨਵਾਂ ਸੂਆ?
ਇਹ ਵੀ ਦੂਜੇ ਸੂਏ ਜੀ, ਭਾਵੇਂ ਕੋਈ ਤੀਜਾ ਸਮਝ ਲੈ, ਵਿੱਚੋਂ ਰਿਪੀਟ ਹੋ ਕੇ ਬਣੀ ਜੀ।
ਠੀਕ ਹੈ ਜੀ, ਦੂਜੇ ਸੂਏ ਵੈਸੇ।
ਤੇ ਹਾਂਜੀ, ਦੂਜਾ ਸੂਆ, ਪੰਜਾਹ ਜ਼ੀਰੋ ਤਰਵੰਜਾ ਤੇ ਗੱਭਣ ਜੀ ਤੇ ਅੱਠਾਂ ਮਹੀਨੇ ਦੇ ਗੱਭਣ, ਨੌਵਾਂ ਮਹੀਨਾ ਸ਼ੁਰੂ ਹੋ ਗਿਆ ਜੀ।
ਠੀਕ ਹੈ ਜੀ। ਵਾਹ ਜੀ ਵਾਹ। ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਹੈ ਜੀ, ਇੱਕ ਮਹੀਨਾ ਬਾਕੀ ਇਹਦਾ ਜੀ।
ਠੀਕ ਆ ਜੀ। ਕਿੰਨਾ ਦੁੱਧ ਕੱਢਿਆ ਨੇ ਪਹਿਲੇ ਸੂਏ ਬਾਈ?
ਇਹ ਪੱਚੀ ਲੀਟਰ ਦੁੱਧ ਦੀ,
ਵਾਹ ਬਾਈ ਵਾਹ। ਲੈ ਵੀ ਮਿੱਤਰੋ, ਪੱਚੀ ਲੀਟਰ ਦੁੱਧ ਵੈੜ ਨੇ ਕੱਢਿਆ, ਕੱਦ ਕਾਠ ਬਹੁਤ ਆ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ।
ਪੱਚੀ ਲੀਟਰ ਦੀ ਆਪਣੀ ਗਰੰਟੀ ਜੀ ਦੁੱਧ।
ਡਰਾਈ ਆ ਦੁੱਧੋਂ, ਤੇ ਕੋਈ ਵੀ ਬੰਦਾ ਚੈੱਕ ਪਾਸ ਕਰਾ ਕੇ ਆਪਦੇ ਵੱਲੋਂ ਡਾਕਟਰ ਲਿਆ ਸਕਦਾ, ਇਹਨਾਂ ਵੱਲੋਂ ਚੈੱਕ ਪਾਸ ਆ। ਦੂਜੇ ਪਾਸੇ ਤੋਂ ਵੀ ਤੁਹਾਨੂੰ ਥਣ ਦਿਖਾਉਣੇ ਆ। ਲਓ ਵੀ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਤੇ ਆ, ਪਾਸ ਕਰਕੇ ਲਿਜਾਓ।
ਚੀਪਾ ਕਢਾ ਦੇ।
ਲਓ ਜੀ, ਚੀਪਾ ਵਿਖਾ ਦਿਓ ਬਾਈ, ਹੱਥ ਤੇ ਵਿਖਾ ਦਿਓ। ਬਸ ਬਸ,
ਚਲੋ।
ਚੀਪਾ ਬਹੁਤ ਵਧੀਆ ਆਇਆ ਜੀ, ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਲਓ ਵੀ ਸੱਜਣੋ, ਤੋਰ ਕੇ ਵਿਖਾਉਣਾ ਜ਼ਰੂਰੀ ਆ। ਤੇ ਹਵਾਨਾ ਡਰਾਈ ਆ, ਉਸ ਹਿਸਾਬ ਨਾਲ ਵੇਖ ਲਓ, ਪੱਚੀ ਲੀਟਰ ਪਹਿਲੇ ਸੂਏ ਵੈੜ ਨੇ ਦੁੱਧ ਕੱਢਿਆ ਤੇ ਚੰਗਾ ਕੱਦ ਕਾਠ ਆ। ਠੀਕ ਹੈ ਜੀ, ਮੋੜ ਲਓ ਜੀ।
ਵੱਡੀ ਵੱਡੀ ਆ।
ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਮੁੱਲ ਵੀਰੇ ਅੱਜ ਦਾ ਹਾਂ ਨਾ ਸੱਠ ਹਜ਼ਾਰ ਰੁਪਈਆ, ਉਹਦੇ ਮਾਨਤਾਨ ਹੋ ਜਾਏਗਾ ਜੀ, ਬਾਹਲਾ ਘੱਟ ਵੱਧ ਵਾਲਾ ਨਹੀਂ ਹੁੰਦੇ ਜੀ, ਫਿਕਸ।
ਠੀਕ ਹੈ ਜੀ, ਵਾਹ ਜੀ, ਠੀਕ ਹੈ, ਠੀਕ ਹੈ ਜੀ। ਲਓ ਵੀ ਸੱਜਣੋ, ਸੱਠ ਹਜ਼ਾਰ ਮੁੱਲ ਆ, ਕੋਈ ਮਾੜਾ ਮੋਟਾ ਬਾਈ ਕਹਿੰਦੇ ਮਾਨਤਾਨ ਹੋ ਜਾਊਗਾ। ਤੇ ਜਿਸ ਵੀ ਕਿਸੇ ਵੀਰ ਨੂੰ ਦੋਨਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਪਸੰਦ ਆ ਤਾਂ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਤਰ੍ਹਾਂ ਦੀ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਲਿਓ ਹੇਠਲੇ ਨੰਬਰ ਤੇ, ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।